ਵੇਲੇ ਦੀ ਵੱਡੀ ਤੇ ਰਾਹਤ ਦੀ ਤੇ ਖੁਸ਼ੀ ਦੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਹੁਣ ਸੁਪਰੀਮ ਕੋਰਟ ਦੇ ਵੱਲੋਂ ਕਿਸਾਨਾਂ ਦੇ ਹੱਕ 'ਚ ਵੱਡਾ ਫੈਸਲਾ ਸੁਣਾ ਦਿੱਤਾ ਗਿਆ। ਸੁਪਰੀਮ ਕੋਰਟ ਪਹਿਲਾਂ ਲਗਾਤਾਰ ਅਜਿਹੀਆਂ ਤਲਖ ਟਿੱਪਣੀਆਂ ਕਰਦੀ ਹੋਈ ਨਜ਼ਰ ਆ ਰਹੀ ਸੀ ਸਰਕਾਰ ਦੇ ਉੱਤੇ ਵੀ, ਪਰ ਦੂਜੇ ਪਾਸੇ ਕਿਸਾਨਾਂ ਦਾ ਜੋ ਸਵਾਲ ਸੀ ਉਹ ਸੀ ਕਿ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ, ਜੋ ਕੇਂਦਰ ਮੰਨ ਚੁੱਕਿਆ ਮੰਗਾਂ, ਜਿਸ ਤੋਂ ਬਾਅਦ ਪਿਛਲਾ ਅੰਦੋਲਨ ਖਤਮ ਕਰਿਆ, ਤੇ ਉਸ ਦੇ ਉੱਤੇ ਸੁਪਰੀਮ ਕੋਰਟ ਸਖਤ ਰੁਖ ਇਖਤਿਆਰ ਕਿਉਂ ਨਹੀਂ ਕਰਦੀ ਕੇਂਦਰ ਦੇ ਖਿਲਾਫ? ਤਾਂ ਹੁਣ ਕੇਂਦਰ ਦੇ ਖਿਲਾਫ ਸਖਤ ਰੁਖ ਇਖਤਿਆਰ ਕਰ ਲਿਆ ਤੇ ਇੱਕ ਵੱਡਾ ਫੈਸਲਾ ਸੁਪਰੀਮ ਕੋਰਟ ਦੇ ਵੱਲੋਂ ਸੁਣਾ ਦਿੱਤਾ ਗਿਆ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ, ਜੋ ਪੰਜਾਬ ਸਰਕਾਰ ਦੇ ਵੱਲੋਂ, ਪੰਜਾਬ ਸਰਕਾਰ ਦੇ ਜੋ ਐਡਵੋਕੇਟ ਜਨਰਲ ਨੇ ਉਹਨਾਂ ਦੇ ਵੱਲੋਂ ਜੋ ਗੱਲਾਂ ਆਖੀਆਂ ਗਈਆਂ ਸੀ, ਉਸ ਤੋਂ ਬਾਅਦ ਪੰਜਾਬ ਸਰਕਾਰ ਨੂੰ ਝਾੜ ਪਾਈ ਆ ਤੇ ਫੈਸਲਾ ਕਿਹੜਾ ਵੱਡਾ ਲੈ ਲਿਆ ਸੁਪਰੀਮ ਕੋਰਟ ਦੇ ਵੱਲੋਂ, ਜਿਸ ਤੋਂ ਬਾਅਦ ਕਿਸਾਨਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਆ। ਇਹ ਗੱਲ ਸੁਣ ਕੇ ਸੁਪਰੀਮ ਕੋਰਟ ਦੇ ਉੱਤੇ ਮਾਣ ਮਹਿਸੂਸ ਹੋ ਰਿਹਾ ਕਿਸਾਨਾਂ ਨੂੰ। ਪੂਰੀ ਗੱਲਬਾਤ ਤੁਹਾਨੂੰ ਵਾਟਰ ਕੈਨਨ ਵਾਲੇ ਨਵਦੀਪ ਜਲਵੇੜਾ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੰਗਤ ਜੀ, ਅੱਜ ਸੁਪਰੀਮ ਕੋਰਟ 'ਚ ਸੁਣਵਾਈ ਹੋਈ ਆ, ਠੀਕ ਆ, ਕਿਉਂਕਿ ਨਾ ਹੁਣ ਤੱਕ ਜਿਹੜੀ ਸੁਣਵਾਈ ਹੁੰਦੀ ਸੀ ਉਹ ਕੀ ਸੀਗੀ ਵੀ ਰਾਸਤੇ ਖੋਲ ਦਿਓ ਜੀ, ਕਿਸਾਨਾਂ ਨੂੰ ਚੱਕ ਦਿਓ ਜੀ, ਹੈ ਨਾ, ਜਾਂ ਕਮੇਟੀ ਪਹਿਲਾਂ ਬਣਾਈ ਗਈ ਸੀ ਉਹ ਵੀ ਇਸੇ ਵਾਸਤੇ ਸੀ ਵੀ ਰਾਸਤੇ ਖੋਲੇ ਜਾਣ। ਤੇ ਜਿਹੜੀ ਹੁਣ ਦੁਬਾਰਾ ਸੁਣਵਾਈ ਚੱਲੀ ਆ ਨਾ, ਉਹ ਇੱਕ ਇੱਕ ਪਟੀਸ਼ਨ ਤੇ ਚੱਲੀ ਆ ਵੀ ਜਿਹੜੇ ਮੋਦੀ ਨੇ ਲਿਖਤ 'ਚ ਪ੍ਰੋਮਿਸ ਕਰੇ ਸੀਗੇ ਜਦੋਂ ਅਸੀਂ ਉਹਨਾਂ ਨੇ ਲੈਟਰ ਦਿੱਤਾ ਸੀ 9/12/2021 ਨੂੰ ਵੀ ਤੁਸੀਂ ਧਰਨਾ ਚੱਕ ਦਿਓ ਭਾਈ, ਹੈ ਨਾ, ਅਸੀਂ ਤੁਹਾਡੀਆਂ ਸਾਰੀਆਂ ਡਿਮਾਂਡਸ ਨੂੰ ਫੁੱਲਫਿਲ ਕਰਾਂਗੇ। ਪ੍ਰੋਮਿਸ ਕਰੇ ਹੋਏ ਨੇ, ਲਿਖ ਕੇ ਸਾਈਨ ਕਰੇ ਹੋਏ ਨੇ ਸੈਕਟਰੀ ਨੇ, ਹੈ ਨਾ। ਤੇ ਇੱਕ ਲੈਟਰ ਸ਼ਾਇਦ ਮੋਦੀ ਦਾ ਵੀ ਹੈਗਾ, ਉਹ 15 ਮਾਰਚ ਦਾ ਕੋਈ ਲੈਟਰ ਹੈ ਨਾ, ਉਹਦੇ ਤੇ ਸੁਣਵਾਈ ਚੱਲ ਰਹੀ ਹੈ, ਬਹੁਤ ਪੋਜ਼ਿਟਿਵ ਸੁਣਵਾਈ ਚੱਲ ਰਹੀ ਹੈ ਨਾ। ਜੱਜ ਵੀ ਮਤਲਬ ਲਾ ਲਓ ਹੈ ਨਾ ਵਧੀਆ ਸੁਣਵਾਈ ਕਰ ਰਿਹਾ ਉਹਦੇ ਤੇ। ਕੱਲ ਨੂੰ ਸੈਂਟਰ ਨੂੰ ਵੀ ਉਹ ਨੋਟੀਫਿਕੇਸ਼ਨ ਜਾਰੀ ਕਰਦੇ ਨੇ ਵੀ ਇਹਨਾਂ ਗੱਲਾਂ ਦਾ ਜਵਾਬ ਦਿਓ, ਹੈ ਨਾ। ਪਰ ਦੇਖੋ ਪੰਜਾਬ ਸਰਕਾਰ ਦਾ ਉੱਥੇ ਕੀ ਰੋਲ, ਆਮ ਆਦਮੀ ਪਾਰਟੀ ਵਾਲਿਆਂ ਦਾ, ਜਿਹੜਾ ਇਹਨਾਂ ਦਾ ਵਕੀਲ ਹੈ ਕਪਿਲ ਸਿੱਬਲ ਆ, ਏਜੀ ਨੇ ਅੱਜ ਕੀ ਬਿਆਨ ਦਿੱਤੇ ਨੇ, ਅਸੀਂ ਪੋਸਟਰ ਵੀ ਅਟੈਚ ਕਰਾਂਗੇ ਨਾਲ। ਕਹਿੰਦੇ ਡੱਲੇਵਾਲ ਤਾਂ ਠੀਕ ਆ, ਕਹਿੰਦੇ ਉਹਨਾਂ ਦੀ ਤਾਂ ਸਿਹਤ 'ਚ ਬਹੁਤ ਸੁਧਾਰ ਹੋ ਗਿਆ, ਠੀਕ ਆ, ਕਹਿੰਦੇ ਉਹਨਾਂ ਦੇਸੀ ਘਿਓ ਖਾਏ ਹੋਏ ਸੀਗੇ ਤੇ ਉਹ ਕੰਮ ਆ ਰਹੇ ਨੇ। ਤੇ ਇਹੀ ਗੱਲਾਂ ਹੋਈਆਂ ਨੇ ਉੱਥੇ ਅੱਜ ਸਾਰੀਆਂ ਜਿਹੜੀਆਂ ਏਜੀ ਵੱਲੋਂ ਹੈ ਨਾ, ਇਹਨਾਂ ਦੇ ਵਕੀਲ ਵੱਲੋਂ ਦੱਸੀ ਗਈਆਂ ਨੇ। ਕਹਿੰਦੇ ਦੇਸੀ ਘੀ ਦਾ ਬਹੁਤ ਵਧੀਆ ਅਸਰ ਹੋ ਰਿਹਾ, ਕਹਿੰਦੇ ਔਰ ਬਿਨਾਂ ਉਹ ਤਾਂ ਠੀਕ ਨੇ ਉੱਥੇ। ਤਾਂ ਹੀ ਸੁਪਰੀਮ ਕੋਰਟ ਨੇ ਝਾੜ ਪਾਈ ਆ ਬਿਨਾਂ ਏਮਸ ਦੇ ਡਾਕਟਰ ਨਾ ਬੋਰਡ ਬਣਾਉਣ ਤੇ ਸਾਨੂੰ ਅਸਲੀਅਤ ਦੱਸਣ ਵੀ ਆ ਡੱਲੇਵਾਲ ਸਾਹਿਬ ਦੀ ਕੀ ਕੰਡੀਸ਼ਨ ਹੈ ਨਾ, ਅਸਲੀਅਤ ਦੱਸਣ। ਇਹ ਝੂਠ ਬੋਲਦੀ ਆ ਪੰਜਾਬ ਸਰਕਾਰ ਉੱਥੇ ਜਾ ਕੇ, ਇਹਨਾਂ ਦੇ ਏਜੀ ਝੂਠ ਬੋਲਦੇ ਨੇ ਜਾ ਕੇ। ਇੱਕ ਨਾ ਪਟਿਆਲੇ ਦਾ ਵਕੀਲ ਆਮ ਆਦਮੀ ਪਾਰਟੀ ਦਾ, ਉਹ ਤਾਂ ਇਸ ਪਟੀਸ਼ਨ ਨੂੰ ਖਾਰਜ ਕਰਨ ਤੇ ਲੱਗਿਆ ਹੋਇਆ ਵੀ ਕਿਵੇਂ ਖਾਰਜ ਹੋ ਜੇ ਪਟੀਸ਼ਨ, ਇਹ ਗੱਲੇ ਨਾ ਚੱਲੇ ਸੁਪਰੀਮ ਕੋਰਟ ਦੇ ਅੰਦਰ। ਕਿਉਂ ਉਹ ਜਿਹੜਾ ਸ਼ਿਵਰਾਜ ਚੌਹਾਨ ਸੀਗਾ ਉਹ ਵੀ ਕਹਿੰਦਾ ਜਿਵੇਂ ਸੁਪਰੀਮ ਕੋਰਟ ਕਰੂਗਾ ਉਵੇਂ ਕਰ ਲਾਂਗੇ, ਠੀਕ ਆ। ਸੁਪਰੀਮ ਕੋਰਟ ਤਾਂ ਹੁਣ ਕਿਤੇ ਨਾ ਕਿਤੇ ਨਾ ਇਸ ਪਟੀਸ਼ਨ ਨੂੰ ਲੈ ਕੇ ਬਹੁਤ ਪੋਜ਼ਿਟਿਵ ਆ, ਪਰ ਇਹ ਆਮ ਆਦਮੀ ਪਾਰਟੀ ਵਾਲੇ, ਪੰਜਾਬ ਸਰਕਾਰ, ਏਜੀ ਹੋ ਗਿਆ, ਕਪਿਲ ਸਿੱਬਲ ਵਰਗੇ ਲੱਗੇ ਹੋਏ ਨੇ ਹਨਾ, ਜਾਂ ਵਕੀਲ ਆ ਜਿਹੜਾ ਪਟਿਆਲੇ ਵਾਲਾ, ਵੀ ਖਾਰਿਜ ਹੋ ਜੇ ਇਹ ਵਾਲੀ ਐਪਲੀਕੇਸ਼ਨ ਵੀ। ਤਾਂ ਇਹ ਮਾਰਨ ਨੂੰ ਫਿਰਦੇ ਨੇ ਤੁਹਾਨੂੰ ਸਾਰੇ ਦੇ ਸਾਰੇ, ਹਨਾ, ਠੀਕ ਆ। ਅੱਜ ਦੇਖ ਲਓ ਕੀ ਹਾਲਾਤ ਨੇ ਡੱਲੇਵਾਲ ਸਾਹਿਬ ਦੇ, 50 ਦਿਨ ਹੋ ਗਏ ਉਹਨਾਂ ਨੂੰ ਕੁਝ ਖਾਏ ਪੀਏ ਦੇ। ਇਹਨਾਂ ਦੇ ਬਿਆਨ ਦੇਖ ਲਓ ਸੁਪਰੀਮ ਕੋਰਟ ਦੇ ਅੰਦਰ ਕੀ ਨੇ।
ਠੀਕ ਹੈ ਬਾਈ, ਸਾਰੇ ਮਾਰਨ ਨੂੰ ਫਿਰਦੇ ਨੇ, ਤਕੜੇ ਰਹੋ, ਸਿਰ ਜੋੜ ਕੇ ਰਹੋ, ਕਿਸੇ ਨੇ ਭਲਾ ਨਹੀਂ ਕਰਨਾ। ਇਹ ਸਭ ਆਮ ਆਦਮੀ ਪਾਰਟੀ ਵਾਲੇ ਸਭ ਅੰਬਾਨੀ ਅਡਾਨੀ ਦੇ ਖਰੀਦੇ ਹੋਏ ਨੇ, ਠੀਕ ਹੈ। ਜ਼ਮੀਨਾਂ ਤੇ ਕਬਜ਼ਾ ਕਰਨਾ ਚਾਹੁੰਦੇ ਨੇ, ਹੈ ਨਾ। ਕੱਲ੍ਹ ਕਾਰਪੋਰੇਟ ਇੱਥੇ ਵੜੇ, ਹੈ ਨਾ, ਕਿਵੇਂ ਹਾਵੀ ਹੋਈਏ ਤੁਹਾਡੀਆਂ ਫਸਲਾਂ ਤੇ ਨਸਲਾਂ ਤੇ। ਤਕੜੇ ਰਹੋ, ਸਿਰ ਜੋੜ ਕੇ ਡੱਲੇਵਾਲ ਜੀ ਦਾ ਸਾਥ ਦਿਓ। ਜੇ ਇਹ ਲੜਾਈ ਹਾਰ ਗਏ ਨਾ ਜਾਂ ਪਿੱਛੇ ਹਟ ਗਏ, ਠੀਕ ਹੈ ਨਾ, ਕਦੇ ਲੜਾਈ ਲੜਨ ਜੋਗੇ ਨਹੀਂ ਰਹੋਗੇ। ਤਕੜੇ ਹੋ ਕੇ ਖਨੌਰੀ ਮੋਰਚੇ ਨੂੰ ਤਕੜਾ ਕਰੋ, ਆਪਣੇ ਮੋਰਚਿਆਂ ਨੂੰ ਤਕੜਾ ਕਰੋ, ਅਸੀਂ ਡਟ ਕੇ ਲੜਾਂਗੇ ਤੇ ਵਾਹਿਗੁਰੂ ਮਿਹਰ ਕਰੂਗਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੰਗਤ ਜੀ, ਅੱਜ ਸੁਪਰੀਮ ਕੋਰਟ 'ਚੋਂ ਸੁਣਵਾਈ ਹੋਈ ਆ, ਠੀਕ ਆ, ਕਿਉਂਕਿ ਨਾ ਹੁਣ ਤੱਕ ਜਿਹੜੀ ਸੁਣਵਾਈ ਹੁੰਦੀ ਸੀ ਉਹ ਕੀ ਸੀਗੀ ਵੀ ਰਾਸਤੇ ਖੋਲ ਦਿਓ ਜੀ, ਕਿਸਾਨਾਂ ਨੂੰ ਚੱਕ ਦਿਓ ਜੀ, ਹੈ ਨਾ, ਜਾਂ ਕਮੇਟੀ ਪਹਿਲਾਂ ਬਣਾਈ ਗਈ ਸੀ ਉਹ ਵੀ ਇਸੇ ਵਾਸਤੇ ਸੀ ਵੀ ਰਾਸਤੇ ਖੋਲੇ ਜਾਣ। ਤੇ ਜਿਹੜੀ ਹੁਣ ਦੁਬਾਰਾ ਸੁਣਵਾਈ ਚੱਲੀ ਆ ਨਾ, ਉਹ ਇੱਕ ਇੱਕ ਪਟੀਸ਼ਨ ਤੇ ਚੱਲੀ ਆ ਵੀ ਜਿਹੜੇ ਮੋਦੀ ਨੇ ਲਿਖਤ 'ਚ ਪ੍ਰੋਮਿਸ ਕਰੇ ਸੀਗੇ ਜਦੋਂ ਅਸੀਂ ਉਹਨਾਂ ਨੇ ਲੈਟਰ ਦਿੱਤਾ ਸੀ 9/12/2021 ਨੂੰ ਵੀ ਤੁਸੀਂ ਧਰਨਾ ਚੱਕ ਦਿਓ ਬਾਈ, ਹੈ ਨਾ, ਅਸੀਂ ਤੁਹਾਡੀਆਂ ਸਾਰੀਆਂ ਡਿਮਾਂਡਸ ਨੂੰ ਫੁੱਲਫਿਲ ਕਰਾਂਗੇ। ਪ੍ਰੋਮਿਸ ਕਰੇ ਹੋਏ ਨੇ, ਲਿਖ ਕੇ ਸਾਈਨ ਕਰੇ ਹੋਏ ਨੇ ਸੈਕਟਰੀ ਨੇ, ਹੈ ਨਾ। ਤੇ ਇੱਕ ਲੈਟਰ ਸ਼ਾਇਦ ਮੋਦੀ ਦਾ ਵੀ ਹੈਗਾ, ਉਹ 15 ਮਾਰਚ ਦਾ ਕੋਈ ਲੈਟਰ ਹੈ ਨਾ, ਉਹਦੇ ਤੇ ਸੁਣਵਾਈ ਚੱਲ ਰਹੀ ਹੈ, ਬਹੁਤ ਪੋਜ਼ਿਟਿਵ ਸੁਣਵਾਈ ਚੱਲ ਰਹੀ ਹੈ ਨਾ। ਜੱਜ ਵੀ ਮਤਲਬ ਲਾ ਲਓ ਹੈ ਨਾ, ਵਧੀਆ ਸੁਣਵਾਈ ਕਰ ਰਿਹਾ ਉਹਦੇ ਤੇ। ਕੱਲ੍ਹ ਨੂੰ ਸੈਂਟਰ ਨੂੰ ਵੀ ਉਹ ਨੋਟੀਫਿਕੇਸ਼ਨ ਜਾਰੀ ਕਰਦੇ ਨੇ ਵੀ ਇਹਨਾਂ ਗੱਲਾਂ ਦਾ ਜਵਾਬ ਦਿਓ, ਹੈ ਨਾ। ਪਰ ਦੇਖੋ ਪੰਜਾਬ ਸਰਕਾਰ ਦਾ ਉੱਥੇ ਕੀ ਰੋਲ, ਆਮ ਆਦਮੀ ਪਾਰਟੀ ਵਾਲਿਆਂ ਦਾ, ਜਿਹੜਾ ਇਹਨਾਂ ਦਾ ਵਕੀਲ ਹੈ ਕਪਿਲ ਸਿੱਬਲ ਆ, ਏਜੀ ਨੇ ਅੱਜ ਕੀ ਬਿਆਨ ਦਿੱਤੇ ਨੇ, ਅਸੀਂ ਪੋਸਟਰ ਵੀ ਅਟੈਚ ਕਰਾਂਗੇ ਨਾਲ। ਕਹਿੰਦੇ ਡੱਲੇਵਾਲ ਤਾਂ ਠੀਕ ਆ, ਕਹਿੰਦੇ ਉਹਨਾਂ ਦੀ ਤਾਂ ਸਿਹਤ 'ਚ ਬਹੁਤ ਸੁਧਾਰ ਹੋ ਗਿਆ, ਠੀਕ ਆ। ਕਹਿੰਦੇ ਉਹਨਾਂ ਦੇਸੀ ਘਿਓ ਖਾਏ ਹੋਏ ਸੀਗੇ ਤੇ ਉਹ ਕੰਮ ਆ ਰਹੇ ਨੇ। ਤੇ ਇਹੀ ਗੱਲਾਂ ਹੋਈਆਂ ਨੇ ਉੱਥੇ ਅੱਜ ਸਾਰੀਆਂ ਜਿਹੜੀਆਂ ਏਜੀ ਵੱਲੋਂ, ਹੈ ਨਾ, ਇਹਨਾਂ ਦੇ ਵਕੀਲ ਵੱਲੋਂ ਦੱਸੀ ਗਈਆਂ ਨੇ। ਕਹਿੰਦੇ ਦੇਸੀ ਘੀ ਦਾ ਬਹੁਤ ਵਧੀਆ ਅਸਰ ਹੋ ਰਿਹਾ, ਕਹਿੰਦੇ ਔਰ ਬਿਨਾਂ ਉਹ ਤਾਂ ਠੀਕ ਨੇ ਉੱਥੇ। ਤਾਂ ਹੀ ਸੁਪਰੀਮ ਕੋਰਟ ਨੇ ਝਾੜ ਪਾਈ ਆ ਬਿਨਾਂ ਏਮਸ ਦੇ ਡਾਕਟਰ ਨਾ ਬੋਰਡ ਬਣਾਉਣ ਤੇ ਸਾਨੂੰ ਅਸਲੀਅਤ ਦੱਸਣ ਵੀ ਹਾਂ ਡੱਲੇਵਾਲ ਸਾਹਿਬ ਦੀ ਕੀ ਕੰਡੀਸ਼ਨ ਹੈ ਨਾ, ਅਸਲੀਅਤ ਦੱਸਣ। ਇਹ ਝੂਠ ਬੋਲਦੀ ਹੈ ਪੰਜਾਬ ਸਰਕਾਰ ਉੱਥੇ ਜਾ ਕੇ, ਇਹਨਾਂ ਦੇ ਏਜੀ ਝੂਠ ਬੋਲਦੇ ਨੇ ਜਾ ਕੇ। ਇੱਕ ਨਾ ਪਟਿਆਲੇ ਦਾ ਵਕੀਲ ਆਮ ਆਦਮੀ ਪਾਰਟੀ ਦਾ, ਉਹ ਤਾਂ ਇਸ ਪਟੀਸ਼ਨ ਨੂੰ ਖਾਰਜ ਕਰਨ ਤੇ ਲੱਗਿਆ ਹੋਇਆ ਵੀ ਕਿਵੇਂ ਖਾਰਜ ਹੋ ਜੇ ਪਟੀਸ਼ਨ, ਇਹ ਗੱਲੇ ਨਾ ਚੱਲੇ ਸੁਪਰੀਮ ਕੋਰਟ ਦੇ ਅੰਦਰ। ਕਿਉਂ ਉਹ ਜਿਹੜਾ ਸ਼ਿਵਰਾਜ ਚੌਹਾਨ ਸੀਗਾ ਉਹ ਵੀ ਕਹਿੰਦਾ ਜਿਵੇਂ ਸੁਪਰੀਮ ਕੋਰਟ ਕਰੂਗਾ ਉਵੇਂ ਕਰ ਲਾਂਗੇ, ਠੀਕ ਆ। ਸੁਪਰੀਮ ਕੋਰਟ ਤਾਂ ਹੁਣ ਕਿਤੇ ਨਾ ਕਿਤੇ ਨਾ ਇਸ ਪਟੀਸ਼ਨ ਨੂੰ ਲੈ ਕੇ ਬਹੁਤ ਪੋਜ਼ਿਟਿਵ ਆ, ਪਰ ਇਹ ਆਮ ਆਦਮੀ ਪਾਰਟੀ ਵਾਲੇ, ਪੰਜਾਬ ਸਰਕਾਰ, ਏਜੀ ਹੋ ਗਿਆ, ਕਪਿਲ ਸਿੱਬਲ ਵਰਗੇ ਲੱਗੇ ਹੋਏ ਨੇ, ਹਨਾ, ਜਾਂ ਵਕੀਲ ਆ ਜਿਹੜਾ ਪਟਿਆਲੇ ਵਾਲਾ, ਵੀ ਖਾਰਿਜ ਹੋ ਜੇ ਇਹ ਵਾਲੀ ਐਪਲੀਕੇਸ਼ਨ ਵੀ। ਤਾਂ ਇਹ ਮਾਰਨ ਨੂੰ ਫਿਰਦੇ ਨੇ ਤੁਹਾਨੂੰ ਸਾਰੇ ਦੇ ਸਾਰੇ, ਹਨਾ, ਠੀਕ ਆ। ਅੱਜ ਦੇਖ ਲਓ ਕੀ ਹਾਲਾਤ ਨੇ ਡੱਲੇਵਾਲ ਸਾਹਿਬ ਦੇ, 50 ਦਿਨ ਹੋ ਗਏ ਉਹਨਾਂ ਨੂੰ ਕੁਝ ਖਾਏ ਪੀਏ ਦੇ, ਇਹਨਾਂ ਦੇ ਬਿਆਨ ਦੇਖ ਲਓ ਸੁਪਰੀਮ ਕੋਰਟ ਦੇ ਅੰਦਰ ਕੀ ਨੇ, ਠੀਕ ਹੈ ਬਾਈ। ਸਾਰੇ ਮਾਰਨ ਨੂੰ ਫਿਰਦੇ ਨੇ, ਤਕੜੇ ਰਹੋ, ਸਿਰ ਜੋੜ ਕੇ ਰਹੋ, ਕਿਸੇ ਨੇ ਭਲਾ ਨਹੀਂ ਕਰਨਾ। ਇਹ ਸਭ ਆਮ ਆਦਮੀ ਪਾਰਟੀ ਵਾਲੇ ਸਭ ਅੰਬਾਨੀ ਅਡਾਨੀ ਦੇ ਖਰੀਦੇ ਹੋਏ ਨੇ, ਠੀਕ ਹੈ। ਜ਼ਮੀਨਾਂ ਤੇ ਕਬਜ਼ਾ ਕਰਨਾ ਚਾਹੁੰਦੇ ਨੇ, ਹੈ ਨਾ। ਕੱਲ੍ਹ ਕਾਰਪੋਰੇਟ ਇੱਥੇ ਵੜੇ, ਹੈ ਨਾ, ਕਿਵੇਂ ਹਾਵੀ ਹੋਈਏ ਤੁਹਾਡੀਆਂ ਫਸਲਾਂ ਤੇ ਨਸਲਾਂ ਤੇ। ਤਕੜੇ ਰਹੋ, ਸਿਰ ਜੋੜ ਕੇ ਡੱਲੇਵਾਲ ਜੀ ਦਾ ਸਾਥ ਦਿਓ। ਜੇ ਇਹ ਲੜਾਈ ਹਾਰ ਗਏ ਨਾ ਜਾਂ ਪਿੱਛੇ ਹਟ ਗਏ, ਠੀਕ ਹੈ ਨਾ, ਕਦੇ ਲੜਾਈ ਲੜਨ ਜੋਗੇ ਨਹੀਂ ਰਹੋਗੇ। ਤਕੜੇ ਹੋ ਕੇ ਖਨੌਰੀ ਮੋਰਚੇ ਨੂੰ ਤਕੜਾ ਕਰੋ, ਆਪਣੇ ਮੋਰਚਿਆਂ ਨੂੰ ਤਕੜਾ ਕਰੋ, ਅਸੀਂ ਡਟ ਕੇ ਲੜਾਂਗੇ ਤੇ ਵਾਹਿਗੁਰੂ ਮਿਹਰ ਕਰੂਗਾ, ਪੋਜ਼ਿਟਿਵ ਰਿਜ਼ਲਟ ਆਉਣਗੇ, ਆਪਾਂ ਜਿੱਤਾਂਗੇ।
ਤਾਂ ਤੁਸੀਂ ਸੁਣਿਆ, ਵਾਟਰ ਕੈਨਨ ਵਾਲੇ ਨਵਦੀਪ ਜਲਵੇੜਾ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਆ ਕਿ ਉਸ ਸੁਪਰੀਮ ਕੋਰਟ ਦੇ ਵਿੱਚ ਜੋ ਸੁਣਵਾਈ ਹੋਈ ਆ, ਉਸ ਸੁਣਵਾਈ ਦੇ ਵਿੱਚ ਪੰਜਾਬ ਸਰਕਾਰ ਨੂੰ ਝਾੜ ਪਾਈ ਆ ਤੇ ਨਾਲ ਹੀ ਕਹਿ ਦਿੱਤਾ ਗਿਆ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਬਾਰੇ ਜੋ ਜਾਣਕਾਰੀ ਸਾਨੂੰ ਮਿਲੀ ਹੈ, ਉਸ ਤੋਂ ਬਾਅਦ ਸਭ ਚਿੰਤਾ ਦੇ ਵਿੱਚ ਨੇ। ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦਾ ਖਿਆਲ ਰੱਖਣ ਵਾਸਤੇ ਡਾਕਟਰਾਂ ਦੀ ਇੱਕ ਏਮਜ਼ ਹਸਪਤਾਲ ਦੇ ਏਮਜ਼ ਦੇ ਡਾਕਟਰ ਜਿਹੜੇ ਨੇ, ਉਹਨਾਂ ਦਾ ਇੱਕ ਬੋਰਡ ਬਣਾਇਆ ਜਾਵੇ, ਉਹ ਰਿਪੋਰਟ ਸਾਨੂੰ ਭੇਜਣ, ਕਿਉਂਕਿ ਜੋ ਪੰਜਾਬ ਸਰਕਾਰ ਦੇ ਐਡਵੋਕੇਟ ਜਨਰਲ ਦੇ ਵੱਲੋਂ ਰਿਪੋਰਟ ਪੇਸ਼ ਕੀਤੀ ਗਈ ਆ, ਉਸ ਦੇ ਵਿੱਚ ਕਿਹਾ ਗਿਆ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੇ ਵਿੱਚ ਸੁਧਾਰ ਹੋ ਰਿਹਾ। 50 ਦਿਨ ਤੋਂ ਉੱਪਰ ਸਮਾਂ ਹੋ ਚੁੱਕਿਆ ਮਰਨ ਵਰਤ ਤੋਂ, ਤਾਂ ਅਜਿਹੇ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੇ ਵਿੱਚ ਸੁਧਾਰ ਹੋਵੇਗਾ ਜਾਂ ਫਿਰ ਵਿਗਾੜ ਹੋਵੇਗਾ, ਇਹ ਸਾਰੇ ਭਲੀ ਭਾਂਤ ਜਾਣਦੇ ਨੇ। ਤਾਂ ਆਖਰ ਪੰਜਾਬ ਸਰਕਾਰ ਦੇ ਵੱਲੋਂ ਅਜਿਹੀ ਰਿਪੋਰਟ ਕਿਉਂ ਪੇਸ਼ ਕੀਤੀ ਗਈ ਆ, ਇਹ ਵੀ ਸਭ ਭਲੀ ਭਾਂਤ ਜਾਣਦੇ ਨੇ। ਤੁਸੀਂ ਨਵਦੀਪ ਜਲਵੇੜਾ ਦੀ ਜ਼ਬਾਨੀ ਸੁਣੀ ਆ। ਤਾਂ 13 ਫਰਵਰੀ ਤੋਂ ਕਿਸਾਨ ਬਾਰਡਰਾਂ ਦੇ ਉੱਤੇ ਬੈਠੇ ਨੇ। ਦੂਜੇ ਪਾਸੇ ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਪਿਛਲੇ 50 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਨੇ। ਸੁਪਰੀਮ ਕੋਰਟ ਦੇ ਵਿੱਚ ਲਗਾਤਾਰ ਤਾਰੀਖ 'ਤੇ ਤਾਰੀਖ ਪੈ ਰਹੀ ਹੈ। ਦੂਜੇ ਪਾਸੇ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ, ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਮੋਰਚਾ, ਆਪਸ ਦੇ ਵਿੱਚ ਮੀਟਿੰਗਾਂ ਕਰ ਰਹੇ ਨੇ ਏਕੇ ਨੂੰ ਲੈ ਕੇ ਕਿ ਆਖਰ ਇਕੱਠੇ ਹੋ ਕੇ ਅੰਦੋਲਨ ਲੜਿਆ ਜਾਵੇ। ਉਹਨਾਂ ਦੇ ਵਿੱਚ ਵੀ ਤਾਰੀਖ 'ਤੇ ਤਾਰੀਖ ਪੈ ਰਹੀ ਹੈ, ਪਰ ਆਖਰ ਕੋਈ ਸਿੱਟੇ ਦੇ ਉੱਤੇ ਕਿਉਂ ਨਹੀਂ ਕੋਈ ਪਹੁੰਚ ਰਿਹਾ? ਕਿਉਂਕਿ ਲੜਾਈ ਕੇਂਦਰ ਦੇ ਨਾਲ ਆ, ਲੜਨੀ ਕਿਸਾਨਾਂ ਨੇ ਆ, ਫਿਰ ਇਕਜੁੱਟਤਾ ਕਿਉਂ ਨਹੀਂ ਦਿਖਾਈ ਜਾ ਰਹੀ? ਕਿਉਂ ਇੱਥੇ ਤਰੀਕਾਂ ਪੈ ਰਹੀਆਂ ਨੇ? ਆਖਰ ਕਦੋਂ ਤੱਕ ਇਸੇ ਤਰੀਕੇ ਨਾਲ ਤਰੀਕਾਂ ਪੈਂਦੀਆਂ ਹੋਣਗੀਆਂ? ਕਿਤੇ ਤਰੀਕਾਂ ਤੇ ਤਰੀਕਾਂ ਪੈਣੀਆਂ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਤੇ ਭਾਰੂ ਨਾ ਪੈ ਜਾਵੇ, ਇਹ ਕਿਸਾਨਾਂ ਨੂੰ ਸੋਚ ਵਿਚਾਰ ਕਰ ਲੈਣਾ ਚਾਹੀਦਾ ਹੈ। ਤਾਂ ਤੁਸੀਂ ਸੁਣਿਆ, ਵਾਟਰ ਕੈਨਨ ਵਾਲੇ ਨਵਦੀਪ ਜਲਵੇੜਾ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਆ ਕਿ ਉਸ ਸੁਪਰੀਮ ਕੋਰਟ ਦੇ ਵਿੱਚ ਜੋ ਸੁਣਵਾਈ ਹੋਈ ਆ, ਉਸ ਸੁਣਵਾਈ ਦੇ ਵਿੱਚ ਪੰਜਾਬ ਸਰਕਾਰ ਨੂੰ ਝਾੜ ਪਾਈ ਆ ਤੇ ਨਾਲ ਹੀ ਕਹਿ ਦਿੱਤਾ ਗਿਆ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਬਾਰੇ ਜੋ ਜਾਣਕਾਰੀ ਸਾਨੂੰ ਮਿਲੀ ਹੈ, ਉਸ ਤੋਂ ਬਾਅਦ ਸਭ ਚਿੰਤਾ ਦੇ ਵਿੱਚ ਨੇ। ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦਾ ਖਿਆਲ ਰੱਖਣ ਵਾਸਤੇ ਡਾਕਟਰਾਂ ਦੀ ਇੱਕ ਏਮਜ਼ ਹਸਪਤਾਲ ਦੇ ਏਮਜ਼ ਦੇ ਡਾਕਟਰ ਜਿਹੜੇ ਨੇ, ਉਹਨਾਂ ਦਾ ਇੱਕ ਬੋਰਡ ਬਣਾਇਆ ਜਾਵੇ, ਉਹ ਰਿਪੋਰਟ ਸਾਨੂੰ ਭੇਜਣ, ਕਿਉਂਕਿ ਜੋ ਪੰਜਾਬ ਸਰਕਾਰ ਦੇ ਐਡਵੋਕੇਟ ਜਨਰਲ ਦੇ ਵੱਲੋਂ ਰਿਪੋਰਟ ਪੇਸ਼ ਕੀਤੀ ਗਈ ਆ, ਉਸ ਦੇ ਵਿੱਚ ਕਿਹਾ ਗਿਆ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੇ ਵਿੱਚ ਸੁਧਾਰ ਹੋ ਰਿਹਾ।